ਜ਼ੋਰੋ ਜ਼ੋਰ ਸ਼ਰਾਟਾਂ ਵਰਦਾ ਨਾਲ ਜਾਣ ਕੇ ਖੈਂਦਾ।
ਤੇਰਾ ਪਿਓ ਸਰਕਾਰੀ ਅਫਸਰ, ਫਰਕ ਕੋਈ ਨਹੀਂ ਪੈਂਦਾ।
ਦੋਸਤੋ, ਅੱਜ ਆਪਾਂ ਇਸ ਵੀਡੀਓ ਰਾਹੀਂ ਜਿਨ੍ਹਾਂ ਦੀ ਗੱਲ ਕਰਨ ਵਾਲੇ ਆ, ਉਹਨਾਂ ਦੀ ਆਵਾਜ਼ ਦੇ ਵਿੱਚ ਇੰਨੀ ਜ਼ਿਆਦਾ ਮਿਠਾਸ ਆ ਕਿ ਲੱਗਦਾ ਕਿ ਉਹਨਾਂ ਨੂੰ ਲਗਾਤਾਰ ਸੁਣੀ ਜਾਈਏ ਤੇ ਉਹਨਾਂ ਦਾ ਜਿਹੜਾ Song ਆ ਕਦੇ ਵੀ ਖਤਮ ਨਾ ਹੋਵੇ।
ਵੇ ਠਰੂ ਠੰਡ ਚ ਸਰੀਰ ਮਰ ਜਾਣਿਆ।
ਮਿੱਤਰਾਂ ਦੀ ਲੋਈ ਰੱਖ ਲਈ।
ਦੋਸਤੋ, ਅੱਜ ਆਪਾਂ ਇਸ ਵੀਡੀਓ ਰਾਹੀਂ Surjit Bhullar ਸਾਹਿਬ ਦੀ ਗੱਲ ਕਰਾਂਗੇ। ਦੋਸਤੋ, Surjit Bhullar ਲਈ ਇੱਕ ਅਜਿਹਾ ਸਮਾਂ ਵੀ ਆਇਆ ਸੀ ਜਦੋਂ ਉਹਨਾਂ ਦੀ ਆਵਾਜ਼ ਦੇ ਵਿੱਚ ਪ੍ਰੋਬਲਮ ਆ ਗਈ ਸੀ ਤੇ ਇਹ ਵੀ ਸਵਾਲੀਆ ਨਿਸ਼ਾਨ ਹੋ ਗਿਆ ਸੀ ਕਿ ਕੀ Surjit Bhullar ਸਾਹਿਬ ਫਿਰ ਤੋਂ ਗਾਇਕੀ ਦੇ ਵਿੱਚ ਵਾਪਸੀ ਕਰ ਪਾਉਣਗੇ ਜਾਂ ਨਹੀਂ। ਪਰ ਪਰਮਾਤਮਾ ਨੇ ਕਿਰਪਾ ਕੀਤੀ ਤੇ Surjit Bhullar ਨੇ ਹਿੰਮਤ ਨਹੀਂ ਹਾਰੀ ਤੇ ਉਹਨਾਂ ਦੀ ਆਵਾਜ਼ ਫਿਰ ਤੋਂ ਵਾਪਸ ਆਈ ਤੇ ਫਿਰ ਤੋਂ ਉਹਨਾਂ ਨੇ ਧੂਮ ਪਾਈ।
ਚੰਨ ਵਰਗੇ ਮੁੰਡੇ ਨੂੰ ਜਾਨੇ ਮੇਰੀਏ ਨੀ ਬਾਂਹ ਚ ਲਕੋਈ ਰੱਖ ਲਈ।
ਸੋ ਇਸ ਵੀਡੀਓ ਰਾਹੀਂ ਆਪਾਂ Surjit Bhullar ਸਾਹਿਬ ਦੇ ਸਿੰਗਿੰਗ ਕੈਰੀਅਰ ਬਾਰੇ, ਉਹਨਾਂ ਦੀ ਫੈਮਿਲੀ ਬਾਰੇ ਪੂਰੀ ਪੂਰੀ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਆਪਣੇ ਪਿਤਾ ਦੇ ਵਿਰੋਧ ਦੇ ਬਾਵਜੂਦ ਉਹ ਕਿਵੇਂ ਗਾਇਕੀ ਦੇ ਵਿੱਚ ਆਏ, ਉਹਨਾਂ ਦੀ ਪੂਰੀ ਪੂਰੀ ਇਸ ਵੀਡੀਓ ਰਾਹੀਂ ਗੱਲਬਾਤ ਕੀਤੀ ਜਾਊਗੀ। ਜੇਕਰ ਤੁਸੀਂ Surjit Bhullar ਦੇ ਫੈਨ ਆ ਤਾਂ ਵੀਡੀਓ ਨੂੰ ਪੂਰਾ ਦੇਖਣਾ ਬਣਦਾ, ਕਿਉਂਕਿ ਆਪਾਂ Surjit Bhullar ਦੀ ਜ਼ਿੰਦਗੀ ਦੀ ਕਿਤਾਬ ਇਸ ਵੀਡੀਓ ਰਾਹੀਂ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਆ ਤੁਸੀਂ ਪਸੰਦ ਕਰੋਗੇ। Surjit Bhullar ਦੇ ਫੈਨ ਜ਼ਰੂਰ ਇਸ ਵੀਡੀਓ ਨੂੰ ਲਾਈਕ ਕਰਕੇ ਜਾਣਗੇ ਤੇ ਭੁੱਲਰ ਸਾਹਿਬ ਦੇ ਲਈ Surjit Bhullar ਜਿੰਦਾਬਾਦ ਜ਼ਰੂਰ ਲਿਖਣਗੇ ਤੇ ਹੋਰ ਵੀਡੀਓ ਦੇ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਵੀ ਕਰਕੇ ਜਾਣਗੇ। ਬਿਨਾਂ ਟਾਈਮ ਗਵਾਏ ਆਪਾਂ Surjit Bhullar ਸਾਹਿਬ ਬਾਰੇ ਗੱਲ ਕਰਦੇ ਹਾਂ। Surjit Bhullar ਦਾ ਜਨਮ ਮਾਤਾ ਸਵਰਨ ਕੌਰ ਦੀ ਕੁੱਖੋਂ ਪਿਤਾ ਸਰਦਾਰ ਗੁਰਪਾਲ ਸਿੰਘ ਦੇ ਘਰ ਪਿੰਡ ਚੇਲਾ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਹੋਇਆ। Surjit Bhullar ਨੇ ਆਪਣੀ ਮੁੱਢਲੀ ਸਿੱਖਿਆ ਸੀਨੀਅਰ ਸੈਕੰਡਰੀ ਸਕੂਲ ਭੀਖੀ, ਜ਼ਿਲ੍ਹਾ ਤਰਨਤਾਰਨ ਤੋਂ ਕੀਤੀ। ਸਕੂਲ ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਉਹਨਾਂ ਨੇ ਗ੍ਰੈਜੂਏਸ਼ਨ ਦੇ ਲਈ ਪੀਰ ਬਾਬਾ ਬੁੱਢਾ ਸਾਹਿਬ ਕਾਲਜ ਤਰਨਤਾਰਨ ਦੇ ਵਿੱਚ ਦਾਖਲਾ ਲਿਆ। ਮੈਰਿਜ ਦੀ ਗੱਲ ਕਰੀਏ ਤਾਂ ਉਹਨਾਂ ਦੀ ਮੈਰਿਜ ਰਾਜਵੀਰ ਕੌਰ ਦੇ ਨਾਲ ਹੋਈ ਤੇ ਉਹਨਾਂ ਦੇ ਘਰ ਇੱਕ ਬੇਟੇ ਨੇ ਜਨਮ ਲਿਆ ਜਿਸ ਦਾ ਨਾਮ ਕਿ ਅਜੇ ਵੀਰ ਭੁੱਲਰ ਆ। ਸਿੰਗਿੰਗ ਉਹਨਾਂ ਨੇ ਚੌਥੀ ਪੰਜਵੀਂ ਕਲਾਸ ਦੇ ਵਿੱਚ ਪੜ੍ਹਦੇ ਹੀ ਸ਼ੁਰੂ ਕਰ ਦਿੱਤੀ ਸੀ। ਉਹਨਾਂ ਦੇ ਪਿੰਡ ਦੇ ਨਾਲ ਮੇਲਾ ਲੱਗਦਾ ਸੀ, ਜਿੱਥੇ ਜਾ ਕੇ ਕਿ Surjit Bhullar ਹਰ ਸਾਲ ਸਟੇਜਾਂ ਦੇ ਉੱਪਰ ਗੀਤ ਗਾਇਆ ਕਰਦੇ ਸੀ।
ਛੇਤੀ ਦੱਸ ਦੇ, ਰੋਕਿਆ ਈ ਜਿਹੜੀ ਗੱਲ ਕਹਿਣ ਵਾਸਤੇ।
ਅੱਜ ਭੁੱਲ ਜਾ ਕਿਤਾਬ ਕੋਈ ਆਪਣੀ ਨੀ, ਕੱਲ ਅੱਜ ਵੀ ਬਹਾਨਾ ਲਾ ਕੇ ਲੈਣ ਵਾਸਤੇ।
ਸੋ ਲੋਕਾਂ ਦੇ ਵਿੱਚ ਤੇ ਉਹਨਾਂ ਦੇ ਇਲਾਕੇ ਦੇ ਵਿੱਚ Surjit Bhullar ਦੀ ਪਹਿਚਾਣ ਉੱਥੋਂ ਹੀ ਬਣ ਗਈ ਸੀ। ਸੋ ਉਹਨਾਂ ਨੂੰ ਪ੍ਰੋਫੈਸ਼ਨਲ ਤੌਰ ਤੇ ਗਾਇਕੀ ਵਾਲੇ ਪਾਸੇ ਤੁਰਨ ਦਾ ਰਾਹ ਮਿਲਿਆ ਉੱਨੀ ਸੌ ਪਚਾਨਵੇਂ ਦੇ ਵਿੱਚ, ਜਦੋਂ ਉਹਨਾਂ ਦੀ ਮੁਲਾਕਾਤ ਰਾਜ ਬਰਾੜ ਸਾਹਿਬ ਦੇ ਨਾਲ ਹੋਈ। ਉਹ ਕਹਿੰਦੇ ਆ ਕਿ ਰਾਜ ਬਰਾੜ ਸਾਹਿਬ ਤੋਂ ਉਹਨਾਂ ਨੇ ਗਾਇਕੀ ਦੀਆਂ ਕਾਫੀ ਜ਼ਿਆਦਾ ਬਰੀਕੀਆਂ ਸਿੱਖੀਆਂ। ਉਸ ਤੋਂ ਬਾਅਦ ਉਹ ਰਾਜ ਬਰਾੜ ਸਾਹਿਬ ਕੋਲ ਚੰਡੀਗੜ੍ਹ ਜਾ ਕੇ ਕਾਫੀ ਸਮੇਂ ਤੱਕ ਰਹੇ, ਜਿੱਥੇ ਕਿ ਰਾਜ ਬਰਾੜ ਸਾਹਿਬ ਨੂੰ ਉਹਨਾਂ ਨੇ ਆਪਣਾ ਗੁਰੂ ਵੀ ਧਾਰਿਆ ਤੇ ਉਹਨਾਂ ਦੀ ਪਹਿਲੀ ਐਲਬਮ ਵੀ ਰਾਜ ਬਰਾੜ ਸਾਹਿਬ ਦੀ ਦੇਖ ਰੇਖ ਦੇ ਵਿੱਚ ਆਈ, ਜਿਸ ਦਾ ਨਾਮ ਸੀ ਮਾਰ ਭਾਗ ਸਿਉਂ ਗੇੜਾ। ਇਸ ਐਲਬਮ ਨੇ Surjit Bhullar ਨੂੰ ਸਟਾਰ ਬਣਾ ਕੇ ਪੇਸ਼ ਕੀਤਾ। ਇਸ ਤੋਂ ਬਾਅਦ Surjit Bhullar ਨੇ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ। Surjit Bhullar ਦੇ ਤਿੰਨ ਸੌ ਤੋਂ ਜ਼ਿਆਦਾ ਗੀਤ ਆਏ। ਇਸ ਤੋਂ ਇਲਾਵਾ ਅਠਾਰਾਂ ਤੋਂ ਵੀਹ ਐਲਬਮ Surjit Bhullar ਹੁਣ ਤੱਕ ਕਰ ਚੁੱਕੇ ਆ। ਉਹਨਾਂ ਦੇ ਸੁਪਰ ਹਿੱਟ ਗੀਤਾਂ ਦੀ ਗੱਲ ਕਰੀਏ ਤਾਂ ਸਪਾਰੀ, ਬੀਕਾਨੇਰ, ਮੌਸਮ, ਕਲਰ ਬਲੈਕ, ਛੱਤੀ ਕਮੀਆਂ ਵਰਗੇ ਗੀਤਾਂ ਨੇ ਉਹਨਾਂ ਨੂੰ ਦਰਸ਼ਕਾਂ ਦੇ ਵਿੱਚ ਆਪਣੀ ਇੱਕ ਵੱਖਰੀ ਪਹਿਚਾਣ ਬਣਾਉਣ ਦੇ ਵਿੱਚ ਕਾਮਯਾਬ ਰਹੇ। ਇਸ ਤੋਂ ਇਲਾਵਾ Surjit Bhullar ਦੋ ਧਾਰਮਿਕ ਐਲਬਮ ਵੀ ਕਰ ਚੁੱਕੇ ਆ, ਨਾਮ ਖੁਮਾਰੀ ਤੇ ਇਨਸਾਨ। ਦੋਸਤੋ, ਗਾਇਕੀ ਲਾਈਨ ਦੇ ਵਿੱਚ ਸੰਘਰਸ਼ ਦੀ ਗੱਲ ਕਰੀਏ ਤਾਂ Surjit Bhullar ਸਾਹਿਬ ਦੇ ਪਿਤਾ ਗੁਰਪਾਲ ਸਿੰਘ ਇਹ ਨਹੀਂ ਚਾਹੁੰਦੇ ਸੀ ਕਿ Surjit Bhullar ਗਾਇਕੀ ਵਾਲੇ ਪਾਸੇ ਜਾਵੇ। ਉਹ ਚਾਹੁੰਦੇ ਸੀ ਕਿ Surjit Bhullar ਨੌਕਰੀ ਕਰੇ। ਸੋ ਉਹਨਾਂ ਨੇ ਕੁਝ ਟਾਈਮ ਤੱਕ ਰੇਲਵੇ ਪੁਲਿਸ ਦੇ ਵਿੱਚ ਨੌਕਰੀ ਵੀ ਕੀਤੀ, ਪਰ ਉਹਨਾਂ ਦਾ ਜਿਹੜਾ ਸ਼ੌਂਕ ਸੀ, ਜੋ ਉਹਨਾਂ ਦਾ ਰੁਝਾਨ ਸੀ, ਉਹ ਗਾਇਕੀ ਵਾਲੇ ਪਾਸੇ ਸੀ। ਉਹਨਾਂ ਨੇ ਨੌਕਰੀ ਛੱਡ ਕੇ ਆਪਣੇ ਜਿਹੜਾ ਸ਼ੌਂਕ ਸੀ ਉਸ ਨੂੰ ਪੂਰਾ ਕਰਨਾ ਠੀਕ ਸਮਝਿਆ। ਸੋ ਬਾਅਦ ਵਿੱਚ ਉਹਨਾਂ ਦੇ ਪਿਤਾ ਨੇ ਵੀ Surjit Bhullar ਸਾਹਿਬ ਦਾ ਸਾਥ ਦੇਣਾ ਸ਼ੁਰੂ ਕਰ ਦਿੱਤਾ। ਸੋ ਦੋਸਤੋ, ਗਾਇਕੀ ਤੋਂ ਇਲਾਵਾ Surjit Bhullar ਸਾਹਿਬ ਆਪਣੇ ਪਿੰਡ ਦੇ ਸਰਪੰਚ ਵੀ ਰਹਿ ਚੁੱਕੇ ਆ। ਉਹਨਾਂ ਨੂੰ ਪਿੰਡ ਵਾਸੀਆਂ ਨੇ ਸਰਬਸੰਮਤੀ ਦੇ ਨਾਲ ਸਰਪੰਚ ਬਣਾਇਆ। ਇਸੇ ਸਮੇਂ ਦੌਰਾਨ Surjit Bhullar ਦੇ ਇੱਕ ਅਜਿਹਾ ਟਾਈਮ ਵੀ ਆਇਆ ਜਦੋਂ ਉਹਨਾਂ ਦੇ ਗਲੇ ਨੇ ਉਹਨਾਂ ਦਾ ਸਾਥ ਛੱਡ ਦਿੱਤਾ ਤੇ ਉਹਨਾਂ ਦੀ ਆਵਾਜ਼ ਨਿਕਲਣੋਂ ਹਟ ਗਈ ਤੇ ਡਾਕਟਰ ਨੇ ਉਹਨਾਂ ਨੂੰ ਦੋ ਤਿੰਨ ਮਹੀਨੇ ਤੱਕ ਕੁਝ ਵੀ ਬੋਲਣ ਤੋਂ ਇਨਕਾਰ ਕਰ ਦਿੱਤਾ। ਸੋ ਇਸ ਟਾਈਮ Surjit Bhullar ਕਾਫੀ ਜ਼ਿਆਦਾ ਮੁਸੀਬਤ ਦੇ ਵਿੱਚੋਂ ਲੰਘੇ, ਕਿਉਂਕਿ ਉਹਨਾਂ ਦੇ ਪ੍ਰੋਗਰਾਮ ਵੀ ਕਾਫੀ ਲੱਗ ਰਹੇ ਸੀ। ਇਸ ਤੋਂ ਇਲਾਵਾ ਪੰਚਾਇਤ ਦੇ ਫੈਸਲੇ ਲੈਣ ਦੇ ਲਈ ਵੀ ਉਹਨਾਂ ਦੀ ਖਾਸ ਜ਼ਰੂਰਤ ਸੀ, ਪਰ ਉਹਨਾਂ ਨੇ ਕਦੇ ਵੀ ਹਿੰਮਤ ਨਹੀਂ ਹਾਰੀ। ਸੋ ਉਹਨਾਂ ਦੇ ਹੌਸਲੇ ਕਰਕੇ ਇੱਕ ਵਾਰ ਫਿਰ ਤੋਂ ਉਹਨਾਂ ਦੀ ਆਵਾਜ਼ ਵਾਪਸ ਆਈ ਤੇ ਉਸੇ ਤਰ੍ਹਾਂ ਉਹ ਆਪਣੇ ਪ੍ਰੋਗਰਾਮਾਂ ਦੇ ਵਿੱਚ ਵਾਪਸ ਗਏ ਤੇ ਆਪਣੀ ਪੰਚਾਇਤ ਦੇ ਲਈ ਵੀ ਅਜਿਹੇ ਫੈਸਲੇ ਲਏ ਕਿ ਪਿੰਡ ਦੀ ਨੁਹਾਰ ਬਦਲ ਦਿੱਤੀ। ਸੋ ਦੋਸਤੋ, ਆਪਾਂ ਚਾਹਾਂਗੇ ਕਿ ਇਹ ਬੁਲੰਦ ਆਵਾਜ਼ ਦਾ ਮਾਲਕ, ਪੰਜਾਬੀ ਗਾਇਕੀ ਦਾ ਹੀਰਾ, ਇਸੇ ਤਰ੍ਹਾਂ ਪੰਜਾਬੀ ਸਿੰਗਿੰਗ ਦੀ, ਪੰਜਾਬੀ ਦਰਸ਼ਕਾਂ ਦੀ ਆਪਣੇ ਗੀਤਾਂ ਰਾਹੀਂ ਸੇਵਾ ਕਰਦਾ ਰਹੇ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਪਿਆਰਾ ਲੱਗੇ ਬੱਦਲ ਅੰਬਰਾਂ ਵਿੱਚ ਜਦ ਗੱਜੇ।
ਨੀ ਮੈਂ ਤੇ ਬਾਪੂ ਕਰਦੇ ਆਂ ਅਰਦਾਸਾਂ ਸਤਿਗੁਰ ਅੱਗੇ।